Dhart Suhaavi ਦੇ ਨਵੇਂ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ। ਆਓ ਤੁਹਾਨੂੰ ਲੈ ਚੱਲੀਏ ਅਮਰੀਕਾ ਦੇ ਦੋ ਵੱਡੇ ਸ਼ਹਿਰਾਂ Las Vegas ਤੇ ਲੌਸ ਏਂਜਲਸ ਦਰਮਿਆਨ ਜਿਹੜਾ ਸਫ਼ਰ ਹੈ ਉਹਦੇ ਉੱਪਰ। ਇਸ ਸਫ਼ਰ ਦੌਰਾਨ ਕਿਹੜੀਆਂ-ਕਿਹੜੀਆਂ ਜਗ੍ਹਾਵਾਂ ਤੇ ਰੁਕਣ ਦੀ ਲੋੜ ਹੈ, ਕਿਹੜੀਆਂ-ਕਿਹੜੀਆਂ ਗੱਲਾਂ ਪਹਾੜਾਂ ਤੇ ਪੈਂਦੀ ਧੁੱਪ ਤੇ ਸਾਹਮਣੇ ਵਸਿਆ ਇਹ ਮਹਾਨਗਰ। ਇਹ ਜਿਹੜਾ ਸ਼ਹਿਰ ਹੈਗਾ, ਇਹ ਐਕਚੁਅਲੀ ਮਾਰੂਥਲ ਦੇ ਵਿੱਚ ਵਸਾਇਆ ਗਿਆ, ਸੋ ਇੱਥੇ ਬਹੁਤੀ ਜ਼ਿਆਦਾ ਹਰਿਆਲੀ ਨਹੀਂ ਹੈਗੀ। ਇਸ ਦੇ ਆਸੇ-ਪਾਸੇ ਸਾਰਾ ਇਲਾਕਾ ਜਿਹੜਾ ਹੈਗਾ ਉਹ ਰੇਗਿਸਤਾਨ ਦਾ ਇਲਾਕਾ।
ਤੇ ਬੜੇ ਸੋਹਣੇ, ਜਿਵੇਂ ਪਿੱਛੇ ਸਾਰਾ ਰੇਗਿਸਤਾਨ ਹੈ ਤੇ ਮੂਹਰੇ ਸੋਹਣੇ ਰੰਗ ਭਰੇ ਹੋਏ ਆ। ਕਲਰਫੁਲ ਫੋਟੋਜ਼ ਵਾਸਤੇ ਇੱਥੇ ਰੇਗਿਸਤਾਨ, ਇਹ ਨਵਾਡਾ ਰੇਗਿਸਤਾਨ ਮੰਨਿਆ ਜਾਂਦਾ। ਸੋ ਕਲਰਫੁਲ ਸੋਹਣੀਆਂ ਫੋਟੋਜ਼ ਵਾਸਤੇ ਇੱਥੇ ਆਉਣਾ ਮੈਨੂੰ ਲੱਗਦਾ ਜਾਇਜ਼ ਹੈ, ਆਇਆ ਜਾ ਸਕਦਾ।
ਘੰਟੇ ਦੀ ਵਾਟ 'ਤੇ ਤੁਸੀਂ Travel ਕਰਦੇ ਹੋ ਤਾਂ ਬੇਕਰ ਨਾਂ ਦਾ ਇੱਕ ਛੋਟਾ ਜਿਹਾ ਕਸਬਾ ਆਉਂਦਾ ਹੈ। ਜੇ ਚਾਹ ਪਾਣੀ ਪੀਣਾ ਹੋਵੇ ਤਾਂ ਇੱਥੇ ਰੁਕਿਆ ਜਾ ਸਕਦਾ ਹੈ। ਅਸੀਂ ਇੱਥੇ ਇੱਕ ਸ਼ਾਪ 'ਤੇ ਗਏ, ਉਹਦਾ ਨਾਂ ਹੈਗਾ ਏਲੀਅਨ ਫਰੈਸ਼ ਜਰਕੀ। ਇਹ ਇਹਨਾਂ ਨੇ ਸ਼ਾਪ ਨੂੰ ਜਿਵੇਂ ਏਲੀਅਨ ਇੱਕ ਥੀਮ ਦਿੱਤਾ ਹੈ, ਏਲੀਅਨ ਸ਼ਾਪ ਦਾ ਥੀਮ ਦਿੱਤਾ ਹੈ। ਆ ਪਿੱਛੇ ਜਿਹੜੀ ਯੈਲੋ ਹੈ, ਨਵੀਂ ਕੰਸਟਰਕਸ਼ਨ ਹੋ ਰਹੀ ਹੈ, ਕਹਿੰਦੇ ਥੋੜ੍ਹਾ ਜਿਹਾ ਐਕਸਪੈਂਡ ਕਰ ਰਹੇ ਆ। ਜ਼ਿਆਦਾਤਰ ਜਿਹੜੇ ਟੂਰਿਸਟ ਹੈ ਇੱਥੇ ਰੁਕ ਰੁਕਦੇ ਨੇ ਕਿਉਂਕਿ ਇਹ ਵਿਲੱਖਣ ਜਿਹੀ ਦਿੱਖ ਵਾਲੀ ਇੱਕ ਸ਼ਾਪ ਹੈ। ਜਦੋਂ ਤੁਸੀਂ ਇਹਦੇ ਅੰਦਰ ਜਾਂਦੇ ਹੋ ਤਾਂ ਤੁਹਾਨੂੰ ਜਿਹੜਾ ਹੈਗਾ ਕੁਛ ਖਰੀਦਣ ਨੂੰ ਵੀ ਮਿਲਦਾ ਹੈ। ਸੋ ਦੇਖੋ, ਇਹਨਾਂ ਨੇ ਇੱਕ ਏਲੀਅਨ ਜਿਹੜੀ ਹੈਗੀ ਆ ਕੌਪ ਕਾਰ ਬਣਾਈ ਹੈ। ਸੋ ਇਹ ਜਰਕੀ ਦਾ ਮਤਲਬ ਹੁੰਦਾ ਹੈ ਜਿਵੇਂ ਆਪਾਂ ਕਹਿੰਦੇ ਅਚਾਰ ਪਾਉਂਦੇ ਆ, ਜਿਵੇਂ ਮੀਟ ਦਾ ਅਚਾਰ ਹੁੰਦਾ ਹੈ। ਸੋ ਇਹ ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਅਚਾਰ, ਮੀਟ ਦਾ ਅਚਾਰ ਦੇ ਟੇਸਟ ਹੁੰਦੇ ਆ, ਇਸੇ ਕਰਕੇ ਉਹ ਜਰਕੀ ਦੇ ਨਾਂ 'ਤੇ ਇਹ ਦੁਕਾਨ ਮਸ਼ਹੂਰ ਹੈ। ਹੋਰ ਵੀ ਬਹੁਤ ਕੁਝ ਸਮਾਨ ਇੱਥੇ ਖਰੀਦਣ ਨੂੰ ਮਿਲਦਾ। ਸੋ ਇੱਥੇ ਥੋੜ੍ਹਾ ਬਹੁਤਾ ਸਮਾਂ ਸਪੈਂਡ ਕੀਤਾ ਜਾ ਸਕਦਾ ਹੈ।
ਇਹਦੇ ਫਲੇਵਰਸ ਅੱਡ ਅੱਡ, ਜਿਵੇਂ ਆ ਬਾਰਬੀਕਿਊ ਆ, ਆ hot and spicy beef jerky ਆ, teriyaki beef jerky, garlic pepper.
ਤੇ ਇਸੇ ਕਸਬੇ ਦੇ ਵਿੱਚ ਦੁਨੀਆ ਦਾ ਸਭ ਤੋਂ ਉੱਚਾ ਥਰਮਾਮੀਟਰ, ਉਹ ਵੀ ਦੇਖਣ ਯੋਗ ਹੈਗਾ, ਸੜਕ ਦੇ ਉੱਪਰ ਹੀ ਆ, ਸੋ ਬਹੁਤਾ ਸਮਾਂ ਵੀ ਨਹੀਂ ਲੱਗਦਾ। ਸੋ ਅਸੀਂ ਇਹਦੇ ਵੀ ਦਰਸ਼ਨ ਪਾਏ। ਸੋ ਵੇਗਸ ਤੋਂ LA ਜਾਂਦੇ ਜਾਂਦੇ ਅਸੀਂ ਇੱਕ ਟਾਊਨ 'ਚ ਰੁਕੇ ਹਾਂ, ਇਹਦਾ ਨਾਂ ਹੈਗਾ ਕੈਲੀਕੋ ਗੋਸਟ ਟਾਊਨ। ਸੋ ਬੇਸਿਕਲੀ ਇਹ ਡੇਢ ਸੌ ਸਾਲ ਪੁਰਾਣਾ ਇੱਕ ਟਾਊਨ ਹੈ, ਇੱਥੇ ਹੁਣ ਕੋਈ ਬਹੁਤਾ ਬਹੁਤੇ ਲੋਕ ਨਹੀਂ ਰਹਿੰਦੇ। ਇਹ ਇੱਕ ਇਹੋ ਜਿਹਾ ਏਰੀਆ ਸੀ ਜਿੱਥੇ ਸਿਲਵਰ ਮਾਈਨਸ ਚਾਰੇ ਪਾਸੇ ਸੀਗੀਆਂ ਤੇ ਉਸੇ ਕਰਕੇ ਲੋਕ ਇੱਥੇ ਆ ਕੇ ਵਸੇ। ਪਰ ਜਦੋਂ ਸਿਲਵਰ ਦਾ ਜਿਹੜਾ ਸਾਰਾ ਉਹ ਬਿਜ਼ਨਸ ਸੀਗਾ ਉਹ ਡਾਊਨ ਚਲਾ ਗਿਆ, ਤਾਂ ਫਿਰ ਲੋਕ ਇੱਥੋਂ ਛੱਡ ਕੇ ਦੂਰ ਚਲੇ ਗਏ। ਸੋ ਇਹ ਇਹਨਾਂ ਨੇ ਸਾਂਭ ਕੇ ਰੱਖਿਆ। ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜਾ ਹੈਗਾ ਪਿੰਡ ਦੇ ਵਿੱਚ, ਪੁਰਾਣੇ ਪਿੰਡ ਦੇ ਵਿੱਚ ਕੀ ਕੁਛ ਹੁੰਦਾ ਸੀ ਉਹ ਦਿਖਾਇਆ ਜਾਂਦਾ ਹੈ। ਇਸ ਤੋਂ ਇਲਾਵਾ ਇੱਥੇ ਇੱਕ ਛੋਟਾ ਜਿਹਾ ਮਾਈਨ ਦਾ tour ਕਰਾਇਆ ਜਾਂਦਾ ਹੈ, ਰੇਲਵੇ ਛੋਟੀ ਜਿਹੀ ਰੇਲ ਹੈ ਇਹਨਾਂ ਕੋਲ, ਸੋ ਉਹ ਵੀ ਦੇਖਣ ਵਾਲਾ ਹੈਗਾ। ਖਾਣ ਪੀਣ ਜਾਂ ਸ਼ਾਪਿੰਗ ਦੀਆਂ ਕਾਫੀ ਸਹੂਲਤਾਂ ਨੇ। ਆਊਟਲੈਟ ਮਾਲ ਹੈ ਜਿਹੜਾ ਕਿ ਕਾਫੀ ਵੱਡਾ ਮਾਲ ਹੈ। ਇੱਥੇ ਸਮਾਂ ਜਿਹੜਾ ਉਹ ਸਪੈਂਡ ਕੀਤਾ ਜਾ ਸਕਦਾ ਹੈ। ਲੋਕੀ ਸ਼ਾਪਿੰਗ ਕਰਦੇ ਨੇ, ਖਾਣ ਪੀਣ ਦੀਆਂ ਜਿਹੜੀਆਂ ਦੁਕਾਨਾਂ ਵੀ ਨਾਲ ਨਾਲ ਨੇ। ਸੋ ਇਹ ਇੱਕ ਸਟਾਪ ਹੋ ਇੱਥੋਂ ਸ਼ੁਰੂ ਹੋ ਜਾਂਦਾ ਹੈ, ਕੁਝ ਸਬਰਬਸ ਸ਼ੁਰੂ ਹੋ ਜਾਂਦੇ ਨੇ। LA ਇੱਕ ਬਹੁਤ ਵੱਡਾ ਮਹਾਨਗਰ ਹੈ। ਇਹਦੀ ਇੱਕ ਆਪਣੀ ਕਹਾਣੀ ਹੈ ਜਿਹੜੀ ਕਿ ਅਸੀਂ ਅਲੱਗ ਵੀਡੀਓ 'ਚ ਪੇਸ਼ ਕਰਾਂਗੇ, ਪਰ ਫਿਲਹਾਲ ਵੇਗਸ ਤੇ LA ਦੇ ਦਰਮਿਆਨ ਜੇ ਤੁਸੀਂ ਸਫ਼ਰ ਕਰਨਾ ਹੋਵੇ ਤਾਂ ਇਹਨੂੰ ਵੀ ਰੌਚਕ ਬਣਾਇਆ ਜਾ ਸਕਦਾ ਹੈ।